ਇਹ ਜੋ ਤੁਸੀਂ ਤਸਵੀਰ ਦੇਖ ਰਹੇ ਹੋ ਨਾਲ ਲੱਗੀ ਹੋਈ, ਇਸ ਨੌਜਵਾਨ ਦਾ ਨਾਮ gurpreetsingh ਹੈ। gurpreetsingh ਮੌਤ ਦੇ ਮੂੰਹ ਦੇ ਵਿੱਚੋਂ ਨਿਕਲ ਕੇ ਘਰ ਵਾਪਸ ਆਇਆ ਹੈ। ਦਰਅਸਲ iran ਗਿਆ ਸੀ ਗੁਰਪ੍ਰੀਤ ਤੇ ਉੱਥੇ ਜਾ ਕੇ ਫਸ ਗਿਆ ਸੀ, ਫਰਜ਼ੀ ਏਜੰਟਾਂ ਦੇ ਧੱਕੇ ਚੜ ਗਿਆ ਸੀ ਤੇ ਲਗਭਗ ਚੌਦਾਂ ਪੰਦਰਾਂ ਦਿਨ iran ਦੇ ਵਿੱਚ ਹੀ ਫਸਿਆ ਰਿਹਾ। ਹਰ ਇੱਕ ਮਿੰਟ ਇਸ ਦੀ ਜ਼ਿੰਦਗੀ ਦੇ ਉੱਤੇ ਭਾਰੀ ਸੀ, ਕਿਉਂਕਿ ਇਸ ਨੂੰ ਕਿਹਾ ਗਿਆ ਸੀ ਕਿ ਜਾਂ ਤਾਂ ਸਾਨੂੰ ਪੰਜਾਹ ਲੱਖ ਰੁਪਇਆ ਦੇ ਦੇ ਤੇ ਜਾਂ ਫਿਰ ਆਪਣੀ ਜਾਨ ਦੇ ਦੇ। ਤੇ ਜਦੋਂ ਪੰਜਾਹ ਲੱਖ ਰੁਪਇਆ ਸ਼ੁਰੂਆਤੀ ਦੌਰ ਦੇ ਵਿੱਚ ਨਾ ਦਿੱਤਾ ਗਿਆ ਤਾਂ ਇਸ ਦੇ ਪਰਿਵਾਰਕ ਮੈਂਬਰਾਂ ਨੂੰ ਫੋਨ ਕੀਤਾ ਗਿਆ ਔਰ ਧਮਕੀ ਦਿੱਤੀ ਗਈ ਕਿ ਜੇਕਰ ਪੈਸੇ ਨਾ ਆਏ ਤਾਂ ਤੁਹਾਡੇ ਨੌਜਵਾਨ ਦੇ ਹਰ ਰੋਜ਼ ਸਰੀਰ ਦਾ ਇੱਕ ਇੱਕ ਅੰਗ ਵੱਢ ਦਿੱਤਾ ਜਾਵੇਗਾ ਔਰ ਉਸ ਨੂੰ iran ਤੋਂ ਤੁਹਾਡੇ ਘਰ ਯਾਨੀ ਕਿ ਪੰਜਾਬ ਭੇਜ ਦਿੱਤਾ ਜਾਵੇਗਾ। ਤਾਂ ਤਸਵੀਰਾਂ ਦੇਖ ਲਓ ਇਸ ਨੌਜਵਾਨ ਦੀਆਂ, ਘਰ ਵਾਪਸੀ ਆਈ ਹੈ ਹੋਈ ਹੈ ਔਰ ਜੋ ਪਰਿਵਾਰਕ ਮੈਂਬਰ ਨੇ ਉਹ ਸੁੱਖ ਦਾ ਸਾਹ ਲੈ ਰਹੇ ਨੇ। ਪਰ ਇਹਨਾਂ ਸਾਰਿਆਂ ਦੇ ਵਿੱਚ ਜੋ ਅਸਲ ਵਿਅਕਤੀ ਨਿਕਲ ਕੇ ਸਾਹਮਣੇ ਆ ਰਿਹਾ, ਜਿਸ ਨੇ ਇਹ ਮੁਸ਼ਕਿਲ ਦੀ ਘੜੀ ਦੇ ਵਿੱਚ ਯਾਨੀ ਕਿ ਕਹੀਏ ਕਿ ਮੁਸ਼ਕਿਲ ਦੀ ਘੜੀ ਪੈਦਾ ਕੀਤੀ ਹੈ, ਉਹ ਹੈ ਉਹ ਟਰੈਵਲ ਏਜੰਟ। ਦਰਅਸਲ ਇਹ ਨੌਜਵਾਨ ਯੂਕੇ ਜਾਣਾ ਚਾਹੁੰਦਾ ਸੀ। ਇਸ ਨੌਜਵਾਨ ਨੇ ਕੋਸ਼ਿਸ਼ ਕੀਤੀ ਕਿ ਸਟੱਡੀ ਵੀਜ਼ੇ ਤੇ ਯੂਕੇ ਚਲਾ ਜਾਵਾਂ, ਲੇਕਿਨ ਸਟੱਡੀ ਵੀਜ਼ਾ ਨਹੀਂ ਲੱਗਿਆ। ਫਿਰ ਇਸ ਨੌਜਵਾਨ ਨੇ ਕੋਸ਼ਿਸ਼ ਕੀਤੀ ਕਿ ਟਰੈਵਲ ਵੀਜ਼ੇ ਤੇ, ਵਿਜ਼ਟਰ ਵੀਜ਼ੇ ਤੇ ਮੈਂ ਯੂਕੇ ਚਲਾ ਜਾਵਾਂ, ਪਰ ਇਸ ਦੀ ਕੋਸ਼ਿਸ਼ਾਂ ਨੂੰ ਬੂਰ ਨਹੀਂ ਪਿਆ। ਤੇ ਆਖਿਰਕਾਰ ਟਰੈਵਲ ਏਜੰਟ ਇਹਨੂੰ ਕਹਿੰਦਾ ਕਿ ਕੋਈ ਗੱਲ ਨਹੀਂ, ਤੂੰ ਬਾਹਰ ਹੀ ਜਾਣਾ ਨਾ, ਆਪਾਂ ਕੋਈ ਜੁਗਾੜ ਕਰ ਦਿੰਨੇ ਆ, ਆਪਾਂ ਕੋਈ ਸਕੀਮ ਲਾਉਂਦੇ ਆ ਔਰ ਤੈਨੂੰ ਬਾਹਰ ਵਿਦੇਸ਼ ਭੇਜ ਦਿੰਨੇ ਆ। ਤੇ ਆਖਿਰਕਾਰ ਇਹਨੂੰ ਕਹਿੰਦੇ ਕਿ ਤੈਨੂੰ ਵਿਦੇਸ਼ ਭੇਜਣਾ, ਪਰ ਪਹਿਲਾਂ ਤੈਨੂੰ iran ਭੇਜਾਂਗੇ, ਹੋ ਸਕਦਾ iran ਤੋਂ ਫਿਰ ਤੈਨੂੰ ਅੱਗੇ ਵਾਲੇ ਮੁਲਕ ਦੇ ਵਿੱਚ ਭੇਜ ਦਿੱਤਾ ਜਾਵੇ। ਔਰ ਮੁੰਡਾ ਵੀ ਉਸ ਟਰੈਵਲ ਏਜੰਟ ਦੀਆਂ ਗੱਲਾਂ ਦੇ ਵਿੱਚ ਆ ਜਾਂਦਾ ਹੈ, ਜਾਣਾ ਸੀਗਾ ਯੂਕੇ ਔਰ ਪਹੁੰਚ ਜਾਂਦਾ iran. ਕਿਸ ਤਰੀਕੇ ਨਾਲ ਇਹ ਨੌਜਵਾਨ iran ਪਹੁੰਚਿਆ, ਉਹ ਜ਼ਰਾ ਸੁਣੋ ਪਹਿਲਾਂ ਤੁਸੀਂ।
ਮੇਰਾ ਨਾਮ gurpreetsingh ਆ ਤੇ ਮੈਂ ਯੂਕੇ ਜਾਣ ਵਾਸਤੇ ਕਿਸੇ ਏਜੰਟ ਨਾਲ ਗੱਲ ਕੀਤੀ ਸੀ। ਲੀਗਲ ਤਰੀਕੇ ਨਾਲ ਪਹਿਲਾਂ ਮੈਂ ਅਪਲਾਈ ਕਰਦਾ ਰਿਹਾ ਸਟੱਡੀ ਵੀਜ਼ਾ ਵੀ ਤੇ ਟੂਰਿਸਟ ਵੀਜ਼ਾ ਵੀ, ਤੇ ਜਿਸ ਦੀ ਕਿ ਮੇਰੀ ਗੱਲ ਨਹੀਂ ਬਣੀ, ਤੇ ਫਿਰ ਉਹ ਕਹਿਣ ਲੱਗੇ ਕਿ ਆਪਾਂ ਕਿ ਚਲੋ ਦੋ ਨੰਬਰ ਨਾਲ ਆਪਾਂ ਟਰਾਈ ਕਰ ਲੈਂਦੇ ਹਾਂ ਕੋਈ ਸੈਟਿੰਗ ਨਾਲ, ਤੇ ਇਸ ਚੱਕਰ 'ਚ ਮੈਂ ਯੂਕੇ ਦੇ ਲਾਲਚ 'ਚ iran ਚਲ ਗਿਆ।
ਤਾਂ ਸੁਣਿਆ ਤੁਸੀਂ ਗੁਰਪ੍ਰੀਤ ਕਿਸ ਤਰੀਕੇ ਨਾਲ ਦੱਸ ਰਿਹਾ ਕਿ ਟਰੈਵਲ ਏਜੰਟ ਦੀਆਂ ਗੱਲਾਂ ਦੇ ਵਿੱਚ ਆ ਕੇ ਆਪਣੀ ਜਾਨ ਨੂੰ ਜੋਖਮ ਦੇ ਵਿੱਚ ਪਾ ਲਿਆ ਔਰ ਜਾਣਾ ਸੀ ਯੂਕੇ ਔਰ ਪਹੁੰਚ ਗਿਆ iran. ਹੁਣ ਤੱਕ ਤਾਂ ਸਭ ਕੁਝ ਠੀਕ ਚੱਲ ਰਿਹਾ ਸੀ, ਨੌਜਵਾਨ ਨੂੰ ਉਮੀਦ ਸੀ ਕਿ ਅੱਜ ਉਹ iran ਚੱਲਿਆ ਤੇ ਕੱਲ ਨੂੰ ਆਪਣੇ ਸੁਪਨਿਆਂ ਦੇ ਮੁਲਕ ਯੂਕੇ ਵੀ ਚਲਾ ਜਾਵੇਗਾ, ਲੇਕਿਨ ਇਹੀ ਉਸ ਦੀ ਸਭ ਤੋਂ ਵੱਡੀ ਭੁੱਲ ਸਾਹਮਣੇ ਆਈ ਹੈ। ਜਦ iran ਪਹੁੰਚਿਆ ਤਾਂ ਫੇਰ ਅਸਲੀ ਖੇਡ ਸ਼ੁਰੂ ਹੋਇਆ। iran ਦੇ ਵਿੱਚ ਇਸ ਨੌਜਵਾਨ ਨੂੰ ਤਹਿਰਾਨ ਸ਼ਹਿਰ ਦੇ ਵਿੱਚ ਬੰਧਕ ਬਣਾ ਲਿੱਤਾ ਜਾਂਦਾ ਹੈ। ਘਣੀ ਆਬਾਦੀ ਵਾਲਾ ਉਹ ਸ਼ਹਿਰ ਸੀਗਾ, ਬੜਾ ਆਮ ਜ਼ਿੰਦਗੀ ਚੱਲ ਰਹੀ ਸੀ, ਪਰ ਇਸ ਨੌਜਵਾਨ ਦੀ ਜਿਹੜੀ ਜ਼ਿੰਦਗੀ ਸੀ ਉਹ ਆਮ ਨਹੀਂ ਸੀ, ਉਹ ਮੁਸ਼ਕਿਲਾਂ ਦੇ ਵਿੱਚ ਸੀ। ਇਸ ਨੂੰ ਕੁਝ ਲੋਕਾਂ ਨੇ ਬੰਧਕ ਬਣਾ ਲਿਆ ਸੀ, ਇੱਕ ਕਮਰੇ 'ਚ ਰੱਖਿਆ ਹੋਇਆ ਸੀ, ਨਾਲ ਕੁਝ ਦੋ ਤਿੰਨ ਹੋਰ ਮੁੰਡੇ ਸੀ। ਤੇ ਇਹਨਾਂ ਨੌਜਵਾਨਾਂ ਨੂੰ ਕਿਹਾ ਗਿਆ ਕਿ ਜਾਂ ਤਾਂ ਪੰਜਾਹ ਲੱਖ ਰੁਪਇਆ ਦੇ ਦਿਓ, ਨਹੀਂ ਤਾਂ ਤੁਹਾਡੇ ਇੱਕ ਇੱਕ ਕਰਕੇ ਸਰੀਰ ਦੇ ਸਾਰੇ ਅੰਗ ਵੱਢ ਦਿਆਂਗੇ, ਤੇ ਇੰਨਾ ਹੀ ਨਹੀਂ, ਇਸ ਤੋਂ ਬਾਅਦ ਜਾ ਕੇ ਤੁਹਾਨੂੰ ਅਫਗਾਨਿਸਤਾਨ ਸੁੱਟ ਆਵਾਂਗੇ, ਤੇ ਇਸ ਤੋਂ ਬਾਅਦ ਨਾ ਤਾਂ ਤੁਸੀਂ ਘਰ ਦੇ ਰਹੋਗੇ ਤੇ ਨਾ ਹੀ ਘਾਟ ਦੇ ਉੱਤੋਂ ਜਿਹੜਾ ਤੁਹਾਡਾ ਸਰੀਰ ਵੀ ਪੂਰੇ ਤਰੀਕੇ ਨਾਲ ਅਪਾਹਿਜ ਹੋ ਜਾਵੇਗਾ।
ਦਿਨ ਰਾਤ ਇਸ ਤਰੀਕੇ ਦਾ ਟੌਰਚਰ ਕੀਤਾ ਜਾਂਦਾ ਸੀ ਕਿ ਨੌਜਵਾਨਾਂ ਨੂੰ ਜੇਕਰ ਰੋਟੀ ਵੀ ਦਿੰਦੇ ਸੀ ਕੁਝ ਸੁੱਕੀ ਰੋਟੀ ਖਾਣ ਨੂੰ, ਤਾਂ ਉਹ ਵੀ ਹਲਕ ਦੇ ਵਿੱਚੋਂ ਨਹੀਂ ਲੰਘਦੀ ਸੀ। ਕਿਉਂ? ਕਿਉਂਕਿ ਹਰ ਪਲ ਪਲ ਇਹਨਾਂ ਨੂੰ ਆਪਣੀ ਮੌਤ ਅੱਗੇ ਦਿਖਦੀ ਸੀ। ਇੱਕ ਤਾਂ ਪੰਜਾਬ ਛੁੱਟਿਆ, ਦੂਸਰਾ ਪੰਜਾਹ ਲੱਖ ਦੀ ਡਿਮਾਂਡ ਹੋਈ, ਤੀਸਰਾ ਜਾਨੋਂ ਮਾਰਨ ਦੀਆਂ ਧਮਕੀਆਂ ਤੇ ਚੌਥਾ ਚੱਕ ਕੇ ਇਹਨਾਂ ਨੂੰ ਅਫਗਾਨਿਸਤਾਨ ਸੁੱਟਣ ਦਾ ਡਰ। ਤਾਂ ਇਸ ਤਰੀਕੇ ਦੀ ਖੌਫ ਭਰੇ ਤੇਰਾਂ ਚੌਦਾਂ ਦਿਨ ਇਹਨਾਂ ਦੇ ਨਿਕਲੇ ਔਰ ਕਿਸ ਤਰੀਕੇ ਦੇ ਨਾਲ ਫਿਰ ਉਸ ਤੋਂ ਬਾਅਦ ਗੱਲ ਭਾਰਤ ਸਰਕਾਰ ਤੱਕ ਪਹੁੰਚੀ, ਤਰੁਣ ਚੁੱਘ ਤੱਕ ਪਹੁੰਚੀ, ਉਹਨਾਂ ਨੇ ਬੀਜੇਪੀ ਦੀ ਹਾਇਰ ਕਮਾਂਡ ਤੱਕ ਪਹੁੰਚਾਈ। ਉਸ ਤੋਂ ਬਾਅਦ ਜੋ ਆਪਣੇ ਵਿਦੇਸ਼ ਮੰਤਰੀ ਨੇ ਐਸ ਜੈਸ਼ੰਕਰ, ਉਹਨਾਂ ਤੱਕ ਗੱਲ ਪਹੁੰਚੀ, ਅੰਬੈਸੀਆਂ ਤੱਕ ਗੱਲ ਪਹੁੰਚੀ, ਫਿਰ ਜਿਹੜੇ iran ਦੇ ਵਿੱਚ ਡਿਪਲੋਮੈਟ ਬੈਠੇ ਨੇ ਉਹਨਾਂ ਨਾਲ ਰਾਬਤਾ ਕਾਇਮ ਕੀਤਾ ਗਿਆ। ਫਿਰ ਸਾਰੀ ਕੁਝ ਇੰਨੀ ਕਾਰਵਾਈ ਕਰਨ ਤੋਂ ਬਾਅਦ ਨੌਜਵਾਨ ਦੀ ਘਰ ਵਾਪਸੀ ਤਾਂ ਹੋ ਗਈ ਹੈ, ਪਰ ਇਹ ਨੌਜਵਾਨ ਹਾਲੇ ਵੀ ਉਸ ਬੁਰੇ ਸੁਪਨੇ ਦੇ ਵਿੱਚ ਜੀ ਰਿਹਾ ਹੈ। ਇਸ ਨੂੰ ਰਾਤ ਨੂੰ ਹੁਣ ਵੀ ਪਏ ਨੂੰ ਉਹ ਸੁਪਨੇ ਆਉਂਦੇ ਨੇ, ਕਿਤੇ ਕੋਈ ਆ ਕੇ ਇਹਦੀਆਂ ਲੱਤਾਂ ਬਾਹਾਂ ਨਾ ਵੱਢ ਦੇਵੇ।
ਫਿਰ ਮੈਨੂੰ ਉਹਨਾਂ ਬੰਨ੍ਹ ਕੇ ਤੇ ਘਰੇ ਫੋਨ ਡਹਿ ਪਏ ਕਰਨ ਕਿ ਵੀ ਪੰਜਾਹ ਲੱਖ ਰੁਪਈਆ ਦਓਗੇ ਤਾਂ ਫਿਰ ਛੱਡਣਾ ਵਾ, ਮੁੰਡਾ ਤੁਹਾਡੇ ਕਬਜ਼ੇ 'ਚ ਆ। ਮੈਂ ਤਾਂ ਬਸ ਇਹੋ ਹੀ ਕਹਿਣਾ ਚਾਹੁੰਦਾ ਕਿ ਜਾਂ ਤੇ ਜਾਓ ਨਾ, ਤੇ ਜੇ ਜਾਣਾ ਤੇ ਲੀਗਲ ਤਰੀਕੇ ਨਾਲ ਜਾਓ, ਦੋ ਨੰਬਰ ਦੇ ਰਾਹ ਥਾਣੀ ਆਪਾਂ ਨਾ ਜਾਈਏ ਕਿ ਜਿਹੜਾ ਇੱਦਾਂ ਫਸੀਏ, ਕੋਈ ਹੋਰ ਨਾ ਫਸ ਸਕੇ ਮੇਰੇ ਵਾਂਗੂ। ਉਹ ਤੇ ਫਿਰ ਜਿੱਦਾਂ ਉਹ ਕਹਿਣ ਡਏ ਕਿ ਤੈਨੂੰ ਅਫਗਾਨਿਸਤਾਨ ਛੱਡ ਆਉਣਾ ਵਾ ਜਾਂ ਤੇਰਾ ਕੰਨ ਵੱਢ ਦਾਂਗੇ, ਲੱਤ ਵੱਢ ਦਾਂਗੇ, ਫਿਰ ਉਹ ਤੇ ਫਿਰ ਧਮਕੀਆਂ ਦੇਣ ਹੀ ਡਏ ਸੀ। ਚਲੋ ਜੇ ਨਾ ਜ਼ੋਰ ਪੈਂਦਾ ਸਰਕਾਰ ਦਾ ਤੇ ਹੋ ਸਕਦਾ ਕੁਛ ਵੀ ਕਰ ਸਕਦੇ ਸੀ।
ਤੁਸੀਂ ਉੱਥੇ ਇਕੱਲੇ ਸੀਗੇ ਜਾਂ ਹੋਰ ਵੀ ਤੁਹਾਡੇ ਨਾਲ ਨੌਜਵਾਨ ਸੀਗੇ?
ਨਹੀਂ ਨਹੀਂ, ਉਹ ਜਿਹੜੇ ਰੂਮ 'ਚ ਮੈਂ ਹਾਂ ਉੱਥੇ ਤਾਂ ਤਿੰਨ ਜਣੇ ਹੀ ਅਸੀਂ, ਤੇ ਬਾਕੀ ਚਲੋ ਹੋਰ ਵੀ ਕਿਤੇ ਹੋਣਗੇ ਜਾਂ ਕਿੱਦਾਂ।
ਕਿੰਨੇ ਪੰਜਾਬੀ?
ਨਹੀਂ, ਇੱਕ ਸ਼ਾਇਦ ਰਾਜਸਥਾਨ ਤੋਂ ਸੀ ਤੇ ਇੱਕ ਪੰਜਾਬੀ ਸੀ ਨਾਲ। ਭਾਰਤ ਸਰਕਾਰ ਦਾ ਤਾਂ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਮੋਦੀ ਸਾਹਿਬ ਦਾ ਵੀ, ਸੈਂਟਰ ਸਰਕਾਰ ਦਾ, ਕਿ ਜਿਨ੍ਹਾਂ ਨੇ ਚਲੋ ਜ਼ੋਰ ਲਾਇਆ ਉੱਥੇ ਐਮਬੈਸੀ ਦੇ ਵਿੱਚ ਕੰਪਲੇਨ ਕੀਤੀ ਜਾਂ ਕਿੱਦਾਂ ਵੀ ਜ਼ੋਰ ਲਾਇਆ ਤੇ ਮੈਂ ਘਰ ਆ ਸਕਿਆ। ਇਸ ਕਰਕੇ ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਅਦਾ।
ਤਾਂ ਸੁਣੀ ਇਸ ਨੌਜਵਾਨ ਦੀ ਗੱਲ, ਕਿਸ ਤਰੀਕੇ ਦੇ ਨਾਲ ਇਹ ਨੌਜਵਾਨ ਅੱਜ ਵੀ ਡਰਿਆ ਹੋਇਆ, ਸਹਿਮਿਆ ਹੋਇਆ, ਅੱਜ ਵੀ ਇਸ ਨੂੰ ਡਰ ਲੱਗਦਾ ਹੈ ਕਿ ਕਿਤੇ ਕੁਝ ਮਾੜਾ ਨਾ ਹੋ ਜਾਵੇ, ਕਿਉਂਕਿ ਉਹ ਜਿਹੜੇ ਚੌਦਾਂ ਪੰਦਰਾਂ ਦਿਨ ਇਸ ਦੇ iran ਵਿੱਚ ਬੀਤੇ ਤਾਂ iran ਦੇ ਵਿੱਚ ਉਹ ਕਿਸੇ ਬੁਰੇ ਸੁਪਨੇ ਤੋਂ ਘੱਟ ਨਹੀਂ ਸੀ। ਹਰ ਪਲ ਇੰਜ ਲੱਗਦਾ ਸੀ ਕਿ ਜਿਵੇਂ ਅੱਗੇ ਮੌਤ ਖੜੀ ਹੈ, ਕਿਸੇ ਵੀ ਫਲ ਕਿਸੇ ਵੀ ਪਲ ਜਿਹੜੇ ਏਜੰਟ ਦੇ ਸਾਥੀ ਨੇ ਉਹ ਇਸ ਨੂੰ ਫੜਨਗੇ, ਇਹਦੀਆਂ ਲੱਤਾਂ ਬਾਹਾਂ ਵੱਢ ਸਕਦੇ ਨੇ। ਇਸ ਤਰੀਕੇ ਦਾ ਖੌਫ ਦੇ ਵਿੱਚ ਰਹਿਣ ਤੋਂ ਬਾਅਦ ਜਦ ਪਰਿਵਾਰ ਦੇ ਵਿੱਚ ਇਹ ਨੌਜਵਾਨ ਵਾਪਸ ਆਇਆ ਤਾਂ ਪਰਿਵਾਰਕ ਮੈਂਬਰਾਂ ਨੇ ਇਸ ਤਰੀਕੇ ਨਾਲ ਖੁਸ਼ੀ ਮਨਾਈ ਜਿਵੇਂ ਘਰ ਦੇ ਵਿੱਚ ਇੱਕ ਬੱਚੇ ਦਾ ਜਨਮ ਹੁੰਦਾ ਹੈ। ਔਰ ਪਰਿਵਾਰਕ ਮੈਂਬਰ ਤਾਂ ਕਹਿ ਵੀ ਰਹੇ ਨੇ ਕਿ ਅਸੀਂ ਤਾਂ ਇਹ ਸੋਚ ਬੈਠੇ ਸੀ ਕਿ ਹੁਣ ਸਾਡਾ ਬੱਚਾ ਸਾਡੇ ਹੱਥੋਂ ਗਿਆ, ਇਹ ਮੁੜ ਕੇ ਨਹੀਂ ਆਵੇਗਾ। ਜੇਕਰ ਪ੍ਰਮਾਤਮਾ ਨੇ, ਵਾਹਿਗੁਰੂ ਨੇ ਇਸ ਨੂੰ ਵਾਪਸ ਸਾਡੇ ਘਰ ਭੇਜਿਆ ਤਾਂ ਇਹ ਉਹ ਨਹੀਂ, ਇਸ ਦਾ ਦੂਸਰਾ ਜਨਮ ਹੈ।
ਸਟਾਰਟਿੰਗ ਦੇ ਉੱਤੋਂ ਪੰਜਾਹ ਲੱਖ ਰੁਪਏ ਦੀ ਡਿਮਾਂਡ ਸੀ। ਜੇ ਆਪਾਂ ਡਿਮਾਂਡ, ਉਹ ਕਹਿੰਦੇ ਸੀ ਜੇ ਤੁਸੀਂ ਪੂਰੀ ਨਹੀਂ ਕਰੋਗੇ, ਕੋਈ ਗੱਲ ਨਹੀਂ, ਇੱਕ ਦਿਨ ਵੇਟ ਕਰਾਂਗੇ, ਕੱਲ੍ਹ ਨੂੰ ਤੁਹਾਡੇ ਬੱਚੇ ਦਾ ਜਿਹੜਾ ਅੰਗ- ਇੱਕ ਅੰਗ ਲਾਹ ਕੇ ਭੇਜਾਂਗੇ, ਕੰਨ ਭੇਜਾਂਗੇ, ਫਿਰ ਤੁਹਾਨੂੰ ਪਤਾ ਲੱਗ ਜਾਏਗਾ। ਜੇ ਤੁਸੀਂ ਉਹ ਵੀ ਦੇਖ ਕੇ ਤੁਹਾਨੂੰ ਕੁਝ ਨਹੀਂ ਹੋਊਗਾ, ਫਿਰ ਦੂਜੇ ਦਿਨ ਦੂਜਾ ਤੁਹਾਨੂੰ ਅੰਗ ਲਾ ਕੇ ਭੇਜਾਂਗੇ। ਮਤਲਬ ਦਿਨ ਰਾਤ ਜਿਹੜਾ ਇਹੀ ਹੁੰਦਾ ਸੀ ਕਿ ਪਤਾ ਨਹੀਂ ਕਿਹੜੇ ਟਾਈਮ ਫੋਨ ਦੀ ਰਿੰਗ ਕੋਈ ਆਪਣੇ ਪਰਸਨਲ ਬੰਦੇ ਦੀ ਵੀ ਆਉਂਦੀ ਸੀ ਤੇ ਇੱਕ ਵਾਰ ਦਿਲ ਡਰ ਜਾਂਦਾ ਸੀ ਵੀ ਪਤਾ ਨਹੀਂ ਉਹਨਾਂ ਦੇ ਫੋਨ ਆ ਗਿਆ। ਔਰ ਜੇ ਮੈਸੇਜ ਦੇ ਹੀ ਰਿੰਗ ਵੱਜਣੀ, ਮੈਸੇਜ ਖੋਲ੍ਹਣ ਨੂੰ ਦਿਲ ਨਹੀਂ ਕਰਦਾ ਕਿ ਪਤਾ ਨਹੀਂ ਉਹਦੇ ਵਿੱਚ ਕੀ ਆਇਆ ਹੋਣਾ ਹੈ ਜਾਂ ਵੀਡੀਓ ਭੇਜੀ ਹੋਏਗੀ ਉਹਨਾਂ ਜਾਂ ਵੋਇਸ ਮੈਸੇਜ। ਜੇ ਯਕੀਨ ਮੰਨੋ ਤੇ ਅਸੀਂ ਤੇ ਇਹੀ ਸਮਝ ਲਿਆ ਕਿ ਨਾ ਤੇ ਬੱਚਾ ਘਰ ਆਉਣਾ ਹੈ ਤੇ ਮਤਲਬ ਸਾਡੇ ਪੱਲੇ ਕਸ਼ ਕੁਛ ਵੀ ਨਹੀਂ ਰਹਿਣਾ ਬੱਚੇ ਦਾ, ਤੇ ਇੰਨਾ ਜ਼ਿਆਦਾ ਪ੍ਰੈਸ਼ਰ ਉਸ ਟਾਈਮ ਤੇ ਵੀ ਅਸੀਂ ਇੱਕ ਵਾਰ ਆਸ ਲਾ ਚੁੱਕੇ ਸੀ ਕਿ ਬੱਚਾ ਸਾਡੇ ਘਰ ਆਏਗਾ।
ਅੱਜ ਬੱਚਾ ਘਰ ਆ ਗਿਆ, ਕਿੰਨੀ ਮਨ ਨੂੰ ਖੁਸ਼ੀ ਸੀ?
ਮੈਂ ਨਾ ਜੀ ਖੁਸ਼ੀ ਇੱਦਾਂ ਵੀ ਜਿੱਦਾਂ ਬੱਚਾ ਨਵਾਂ ਜਨਮ ਕਿਤੇ ਆਪਣੇ ਕਿਸੇ ਬੱਚਾ ਜੰਮਿਆ ਹੋਵੇ ਤੇ ਬੇਟਾ ਹੋਇਆ ਹੋਵੇ, ਜਿੰਨੀ ਬੇਟੇ ਦੀ ਖੁਸ਼ੀ ਹੁੰਦੀ ਜੰਮੇ ਦੀ, ਉਨੀ ਉਹ ਤੋਂ ਵੀ ਡਬਲ ਖੁਸ਼ੀ ਆ।
ਤਾਂ ਇਹ ਪਰਿਵਾਰ ਖੁਸ਼ਕਿਸਮਤ ਹੈ, ਇਹਨਾਂ ਦੇ ਕੋਈ ਚੰਗੇ ਕਰਮ ਕੀਤੇ ਹੋਏ ਨੇ ਕਿ ਇਹਨਾਂ ਦਾ ਬੱਚਾ iran ਤੋਂ ਜ਼ਿੰਦਾ ਵਾਪਸ ਆ ਗਿਆ ਹੈ। ਲੇਕਿਨ ਭਾਰਤ ਵਾਪਸੀ, ਖਾਸ ਕਰਕੇ ਪੰਜਾਬ ਵਾਪਸੀ ਇੰਨੀ ਸੌਖੀ ਨਹੀਂ ਸੀ, ਬੜਾ ਔਖਾ ਸੀ, ਕਿਉਂਕਿ ਵਾਪਸ ਲਿਆਉਣ ਦੇ ਵਿੱਚ ਇੱਕ ਆਮ ਨਾਗਰਿਕ ਤੋਂ ਲੈ ਕੇ ਸਰਕਾਰਾਂ ਤੱਕ ਦਾ ਬਹੁਤ ਵੱਡਾ ਰੋਲ ਰਿਹਾ, ਕਿਉਂਕਿ ਪਰਿਵਾਰਕ ਮੈਂਬਰਾਂ ਨੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਿਹੜੀ ਆਪਣੀ ਗੱਲਬਾਤ ਹੈ ਤਰੁਣ ਚੁੱਘ ਤੱਕ ਪਹੁੰਚਾਈ, ਤਾਂ ਤਰੁਣ ਚੁੱਘ ਨੇ ਬੀਜੇਪੀ ਦੀ ਹਾਇਰ ਕਮਾਂਡ ਤੱਕ ਇਹ ਗੱਲ ਪਹੁੰਚਾਈ, ਤਾਂ ਉਸ ਤੋਂ ਬਾਅਦ ਅੰਬੈਸੀ ਦੇ ਨਾਲ ਗੱਲਬਾਤ ਕੀਤੀ ਗਈ, ਵਿਦੇਸ਼ ਮੰਤਰਾਲੇ ਦੇ ਨਾਲ ਗੱਲਬਾਤ ਕੀਤੀ ਗਈ, ਐਸ ਜੈਸ਼ੰਕਰ ਵੱਲੋਂ ਭਾਰਤ ਔਰ iran ਦੇ ਵਿਦੇਸ਼ ਮੰਤਰੀਆਂ ਦੇ ਨਾਲ ਆਪਸੀ ਗੱਲਬਾਤ ਕੀਤੀ ਗਈ, ਕਿਸ ਤਰੀਕੇ ਨਾਲ ਕੋਆਰਡੀਨੇਸ਼ਨ ਕੀਤਾ ਗਿਆ, ਜੋ ਦੋਵੇਂ ਮੁਲਕਾਂ ਦੇ ਸਫਾਰਤਖਾਨੇ ਨੇ ਉਹਨਾਂ ਦੇ ਵਿੱਚ ਰਾਬਤਾ ਕਾਇਮ ਕੀਤਾ ਗਿਆ ਔਰ ਨੌਜਵਾਨ ਦੀ ਲੋਕੇਸ਼ਨ, ਸਭ ਤੋਂ ਵੱਡੀ ਗੱਲ ਸੀ ਕਿ ਨੌਜਵਾਨ ਦੀ ਲੋਕੇਸ਼ਨ ਨੂੰ ਲੱਭਣਾ, ਉਸ ਤੋਂ ਬਾਅਦ ਉਸ ਲੋਕੇਸ਼ਨ ਤੋਂ ਸਹੀ ਸਲਾਮਤ ਨੌਜਵਾਨ ਨੂੰ ਬਰਾਮਦ ਕਰਨਾ, ਅੰਬੈਸੀ ਲੈ ਕੇ ਜਾਣਾ, ਪਾਸਪੋਰਟ ਵਾਪਸ ਦਵਾਉਣਾ ਤੇ ਉਸ ਪਾਸਪੋਰਟ ਦੇ ਰਾਹੀਂ ਭਾਰਤ ਵਾਪਸ ਆਣਾ, ਇਹ ਸਭ ਕੁਝ ਕਿਵੇਂ ਹੋਇਆ, ਅੱਜ ਜ਼ਰਾ ਸੁਣੋ, ਤਰੁਣ ਚੁੱਘ ਨੇ ਪੂਰੀ ਗੱਲਬਾਤ ਦੱਸੀ ਹੈ।
ਇਹ ਸਬਕ ਲੈਣ ਵਾਲਾ ਕੰਮ ਹੈ। ਮੇਰੇ ਵਾਸਤੇ ਤੇ ਇੱਕ ਬੱਚਾ ਹੈ, ਬੜਾ ਪਿਆਰਾ ਬੱਚਾ ਹੈ, ਭਗਵਾਨ ਇਹਨੂੰ ਲੰਬੀ ਆਯੂ ਦੇਵੇ। ਕੋਈ ਇਹਦੇ ਬਜ਼ੁਰਗਾਂ ਦੇ ਕੀਤੇ ਹੋਏ ਕਰਮ ਅੱਗੇ ਆਏ ਹੈ। ਲੇਕਿਨ ਆਪਾਂ ਸਾਰੇ ਪੰਜਾਬ ਦੇ ਬੱਚੇ ਬੱਚਿਆਂ ਨੂੰ ਮੇਰਾ ਹੱਥ ਜੋੜ ਕੇ ਬੇਨਤੀ, ਇਹਦਾ ਲਾਲਚ ਨਾ ਕਰੋ, ਇਹਨਾਂ ਦਲਾਲਾਂ ਦੇ ਹੱਥ ਨਾ ਚੜੋ। ਇਹ ਬਹੁਤ ਵੱਡੇ ਰੈਕਟ ਜੇ। ਪਹਿਲੇ ਇੱਥੋਂ ਕਹਿਣਗੇ ਆ ਜਾਓ ਉੱਥੇ, ਅਸੀਂ ਤੁਹਾਨੂੰ ਇੱਥੋਂ ਯੂਕੇ ਟ੍ਰਾਂਸਫਰ ਕਰ ਦਿਆਂਗੇ, ਪੈਸਾ ਐਡਵਾਂਸ ਕੋਈ ਨਹੀਂ ਲੈਣਾ। ਉੱਥੇ ਜਦੋਂ ਤੁਹਾਡਾ ਬੱਚਾ ਹੀ ਕੈਦ ਹੋ ਗਿਆ, ਜਦੋਂ ਦੀ ਮਾਰਦੇ ਪਿੱਟਦੇ ਦੀ ਫੋਟੋ ਆਉਂਦੀ ਤੇ ਮਾਂ-ਬਾਪ ਘਰ ਦਾ ਗਹਿਣਾ, ਮਕਾਨ, ਕੋਠੀ, ਜ਼ਮੀਨਾਂ ਵੇਚ ਕੇ ਵੀ ਪੈਸੇ ਭੇਜਦੇ ਔਰ ਲੋਕ ਦੱਸਦੇ ਵੀ ਨਹੀਂ, ਕਿਉਂਕਿ ਲੋਕਾਂ ਨੂੰ ਲੱਗਦਾ ਕਿ ਇਹ ਗੱਲ ਕਰੇ ਬਾਹਰ ਨਿਕਲ ਗਈ ਤੇ ਸਾਡੀ ਇੱਜ਼ਤ ਦੀ ਗੱਲ ਬਣੇਗੀ। iran 'ਚ ਚੌਦਾਂ ਤੇਰਾਂ ਦਿਨ ਫਸੇ ਰਹੇ ਗੁਰਪ੍ਰੀਤ ਨੂੰ ਮੁੜ ਆਪਣੀ ਧਰਤੀ, ਆਪਣੇ ਵਤਨ, ਆਪਣੇ ਘਰ ਲਿਆਉਣ ਵਾਸਤੇ ਸਹਿਯੋਗ ਕੀਤਾ। ਜਿਹੜੀਆਂ ਵੀਡੀਓਜ਼ ਆਉਂਦੀਆਂ ਸੀ ਉਹ ਦੇਖ ਕੇ ਡਰ ਲੱਗਦਾ ਸੀ। ਜਿਹੜੇ ਘਰ ਦੇ ਬਜ਼ੁਰਗਾਂ ਦੇ ਇਹਨਾਂ ਦੇ ਅਥਰੂ ਔਰ ਘਬਰਾਹਟ ਸੀ, ਬਿਲਕੁਲ ਜਾਇਜ਼ ਸੀ। ਬਹੁਤ ਮਾੜੇ ਹਾਲਾਤਾਂ 'ਚ, ਮੈਂ ਮਾਫੀ ਚਾਹੁੰਦਾ, ਦੂਜਾ ਜਨਮ ਹੈ, ਇਹ ਦੂਜਾ ਜਨਮ ਹੋਇਆ ਹੈ। ਨਹੀਂ ਤੇ ਉੱਥੇ ਜਿਸ ਤਰ੍ਹਾਂ ਆਪਣਾ ਕੋਈ ਚਲਾ ਜਾਏ ਬੱਚਾ ਔਰ ਕਿਰੇ ਉਹ ਕਾਗਜ਼ਾਂ 'ਚ ਗਲਤੀ ਕੱਢ ਲੈਣ ਤੇ ਬਹੁਤ ਔਖਾ ਹੈ।
ਕਈ ਵਾਰ ਤਾਂ ਲੱਗਦਾ ਸੀ ਕਿ ਡਿਟੇਨ ਕਰ ਲਿਆ ਹੈ ਪੁਲਿਸ ਨੇ, ਕਿਸ ਕੇਸ 'ਚ ਕੀਤਾ ਹੈ। ਲੇਕਿਨ ਮੈਂ ਬਹੁਤ ਧੰਨਵਾਦ ਕਰਨਾ ਪ੍ਰਧਾਨ ਮੰਤਰੀ ਮੋਦੀ ਸਾਹਿਬ ਦਾ, ਵਿਦੇਸ਼ ਮੰਤਰੀ ਜੈ ਸ਼ੰਕਰ ਜੀ ਦਾ, ਜਿਨ੍ਹਾਂ ਨੇ gurpreetsingh ਨੂੰ ਠੀਕ ਠਾਕ ਬਾ ਇੱਜ਼ਤ ਘਰ ਪਹੁੰਚਾਇਆ। ਉਹ ਦਿਨ ਬੜੇ ਔਖੇ ਸੀ, ਉਹ ਚੌਦਾਂ ਦਿਨ ਨਹੀਂ, ਚੌਦਾਂ ਜ਼ਿੰਦਗੀਆਂ ਸੀ। ਹਰ ਰੋਜ਼ ਇੱਕ ਰਾਤ ਕੱਢਣੀ ਔਖੀ ਸੀ। ਗੱਲ ਕਹਿਣਾ ਚਾਹਾਂਗਾ ਆਪਣੇ ਪੰਜਾਬ ਦੇ ਸਾਰੇ ਭਰਾਵਾਂ ਨੂੰ, ਇਹ ਗੁਰਪ੍ਰੀਤ ਕੋਲੋਂ ਸਿੱਖੋ। ਇਹ ਫਸ ਗਿਆ, ਇਹ ਗਲਤੀ ਅਸੀਂ ਨਾ ਕਰੀਏ। ਇਹਦੇ ਬਾਪੂ ਦਾ ਕੀ ਹਾਲ ਸੀ, ਮਾਤਾ ਦਾ, ਘਰ ਦੇ ਬਜ਼ੁਰਗਾਂ ਦਾ ਕੀ ਹਾਲ ਸੀ। ਇਸ ਤਰ੍ਹਾਂ ਦਾ ਮੈਂ ਇੱਕ ਬੱਚਾ ਲਿਆਂਦਾ, ਉਹਦੇ ਨਾਲ ਵੀ ਇਸ ਤਰ੍ਹਾਂ ਹੀ ਬੜੀ ਮੁਸ਼ਕਲ ਕਢਾ ਕੇ ਉੱਥੋਂ ਲੈ ਕੇ ਆਂਦਾ। ਇਹ ਲਗਭਗ ਨੌਵਾਂ ਜਾਂ ਦਸਵਾਂ ਬੱਚਾ ਹੋਏਗਾ ਜਿਹੜਾ ਮੈਂ ਕਢਾ ਕੇ ਲੈ ਕੇ ਆਂਦਾ ਅਲੱਗ-ਅਲੱਗ ਕੰਟਰੀਜ਼। ਅਸੀਂ ਸਿਰਫ ਲਾਲਚ ਦੇ ਕਾਰਨ ਕਿ ਅਸੀਂ ਅਮਰੀਕਾ ਚੱਲ ਜਾਵਾਂਗੇ, ਅਸੀਂ ਯੂਕੇ ਚੱਲ ਜਾਵਾਂਗੇ, ਅਸੀਂ ਕੈਨੇਡਾ ਚੱਲ ਜਾਵਾਂਗੇ, ਔਰ ਉਹ ਰੂਸ 'ਚ, ਤਜਾਕਿਸਤਾਨ, iran, ਇਰਾਕ, ਦੁਬਈ, ਉੱਥੇ ਬੁਲਾ ਕੇ ਪੈਸੇ ਵੀ ਖੋਹ ਲੈਂਦੇ ਨੇ ਤੇ ਆਦਮੀ ਬੇਘਰ ਵੀ ਹੋ ਜਾਂਦਾ।